ਵੋਟਾਂ ਨੂੰ ਸਰਬਸੰਮਤੀ ਨਾਲ। ਤੇ ਅਸੀਂ ਉੱਥੋਂ ਕੰਮ ਧੰਦਾ ਨਿਬੇੜ ਕੇ ਸੱਤ ਤੋਂ ਸਾਢੇ ਕੁ ਸੱਤ ਦਾ ਟਾਈਮ ਸੀਗਾ, ਆ ਰਹੇ ਸੀ ਬੱਛੋਆਣੇ। ਆ ਕੇ ਜਦੋਂ ਬੱਛੋਆਣਾ ਟੱਪੇ, ਉਦੋਂ ਬਾਅਦ ਜਿਹੜਾ ਸਾਬਕਾ ਪ੍ਰਧਾਨ ਹੈ ਰਾਮਇੰਦਰ, ਉਹਦੇ ਨਾਲ ਹੋਰ ਵੀ ਸੀ ਬੰਦੇ, ਉਹਨਾਂ ਨੇ ਸਾਡੇ ਪਿੱਛੇ ਫੋਰਚੂਨਰ ਗੱਡੀ ਲਾ ਦਿੱਤੀ ਤੇ ਤੇ ਸਾਡੇ ਤੇ ਫਾਇਰ ਵੀ ਕੀਤਾ ਉਹਨਾਂ ਨੇ, ਰਿਵਾਲਵਰ ਦਾ ਫਾਇਰ ਕੀਤਾ ਤੇ ਅਸੀਂ ਗੱਡੀ ਭਜਾ ਲਈ। ਅਸੀਂ ਦੋਦੜੇ ਪਿੰਡ 'ਚ ਵਾੜ ਲਈ ਗੱਡੀ। ਪਿੰਡ 'ਚ ਵਾੜੇ ਤੋਂ ਬਾਅਦ ਇੱਥੇ ਆ ਕੇ ਸਾਡੇ ਗੱਡੀ ਦੀ ਟੱਕਰ ਮਾਰੀ ਪਿੱਛੇ। ਟੱਕਰ ਮਾਰਨ ਤੋਂ ਬਾਅਦ ਇੱਥੇ ਗੱਡੀ ਆ ਕੇ ਰੁਕ ਗਈ ਤੇ ਅਸੀਂ ਟਾਕੀ ਖੋਲ੍ਹ ਕੇ ਉੱਥੇ ਭੱਜ ਗਏ। ਕਾਤਲਾ ਨਾਮ ਲੱਗ ਹਾਂ, ਪੁਲਿਸ ਨੂੰ ਸ਼ਿਕਾਇਤ ਕੀਤੀ।
ਤੇ ਤੁਸੀਂ ਕੋਈ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਇਹਦੀ ਕੋਈ?
ਪਹਿਲਾਂ ਵੀ ਸ਼ਿਕਾਇਤਾਂ ਇਹ ਧਮਕੀਆਂ ਧਮਕੀਆਂ ਸਾਨੂੰ ਆਉਂਦੀਆਂ ਸੀ ਪੁਲਿਸ ਨੂੰ, ਤਾਂ ਅਸੀਂ ਪਹਿਲਾਂ ਵੀ ਸ਼ਿਕਾਇਤਾਂ ਕਰਦੇ ਰਹੇ ਹਾਂ, ਕਈ ਐਪਲੀਕੇਸ਼ਨਾਂ ਦਿੱਤੀਆਂ ਸੀ, ਪਹਿਲਾਂ ਵੀ ਧਮਕੀਆਂ ਆਉਂਦੀਆਂ ਸੀ, ਪੁਲਿਸ ਨੂੰ ਲੜੀਵਾਰ ਦਿੰਦੇ ਰਹੇ।
ਤੁਸੀਂ ਕੱਲ ਤੇ ਤੁਸੀਂ ਇਕੱਲੇ ਸੀ, ਨਾਲ ਤੁਹਾਡੇ ਨਾਲ ਹੋਰ ਵੀ ਸੀ ਕੋਈ?
ਨਹੀਂ, ਮੇਰੇ ਨਾਲ ਹੋਰ ਸੀ ਬੇਟਾ ਸੀ ਸੰਦੀਪ ਕੁਮਾਰ ਸੰਨੀ ਸੀ।
ਹੋਰ ਕੌਣ ਸੀ ਆਪਣੇ ਨਾਲ? ਹਾਂਜੀ,
ਕੋਈ ਤੁਹਾਡੇ ਚ ਜ਼ਖਮੀ ਹੋਇਆ ਕੋਈ ਹੋਰ ਕਿਸੇ?
ਨਹੀਂ, ਜ਼ਖਮੀ ਕੋਈ ਨਹੀਂ। ਅਸੀਂ ਫਿਰ ਗੱਡੀ ਛੱਡ ਕੇ ਭੱਜ ਗਏ ਨਾ, ਗੱਡੀ ਜਦੋਂ ਲੱਗੀ ਇੱਥੇ ਅਸੀਂ ਛੱਡ ਕੇ ਜਾਨ ਬਚਾਉਣ ਲਈ ਭੱਜ ਗਏ।
ਉਹ ਕਿੰਨੇ ਕੁ ਬੰਦੇ ਸੀਗੇ, ਤੁਸੀਂ ਦੇਖੇ ਸੀ ਕਿੰਨੇ?
ਉਹ ਤਾਂ ਦਸ ਬਾਰਾਂ ਬੰਦੇ ਸੀ। ਇਹ ਦੋ ਗੱਡੀਆਂ ਸੀ ਉਹਨਾਂ ਦੀ, ਇੱਕ ਗੱਡੀ ਤਾਂ ਪਿੱਛੇ ਹੀ ਮਤਲਬ ਉਹਨੂੰ ਝਕਾਨੀ ਮਿਲ ਗਈ, ਸਿੱਧੀ ਲੰਘ ਗਈ, ਤੇ ਇੱਕ ਗੱਡੀ ਸਾਡੇ ਪਿੱਛੇ ਆ ਕੇ ਟੱਕਰ ਮਾਰੀ ਇੱਕ ਗੱਡੀ।
ਸਾਈਡ ਤੇ ਹੋ ਜਾ।
ਹਨੇਰਾ ਹੋ ਰਿਹਾ ਸੀਗਾ ਜੀ, ਉਹਦੇ ਵਿੱਚ ਸਾਨੂੰ ਆਂਢੀਆਂ ਗੁਆਂਢੀਆਂ ਤੋਂ ਪਤਾ ਲੱਗਿਆ।
ਕੀ ਝਗੜਾ ਹੋਇਆ, ਕੀ ਪਤਾ ਲੱਗਾ ਤੁਹਾਨੂੰ?
ਇਹ ਸਾਡੇ ਵਾਲੀ ਗਲੀ ਹੈ ਜਿਹੜੀ ਗੁਰਦੁਆਰਾ ਸਾਹਿਬ ਤੋਂ ਆਉਂਦੀ ਆ ਰੋਡ, ਇਹਨਾਂ ਨੇ ਸਾਡੀ ਗਲੀ ਮੋੜੀ ਆ ਗੱਡੀ, ਪਿੱਛੇ ਗੱਡੀ ਫੋਰਚੂਨਰ ਉਹਨਾਂ ਨੇ ਲਾਈ ਹੋਈ ਸੀ ਇਹਨਾਂ ਦੇ।
ਅੱਛਾ।
ਤੇ ਇੱਥੇ ਆ ਕੇ ਇਹ ਰੱਤੇ ਵਾਲੀ ਸੜਕ ਦੇ ਮੋੜ ਤੇ ਆ ਕੇ ਇੱਥੇ ਇਹਨਾਂ ਨੇ ਗੱਡੀ ਛੱਡ ਕੇ ਭੱਜ ਗਏ, ਗੁਰਮੀਤ ਸਿੰਘ ਪ੍ਰਧਾਨ।
ਅੱਛਾ, ਜਿਹੜੀ ਦੂਜੀ ਗੱਡੀ ਪਿੱਛੇ ਲੱਗੀ ਸੀ, ਉਹ ਕਿੰਨੇ ਬੰਦੇ ਸੀ ਵਿੱਚ?
ਹਾਂਜੀ, ਉਹ 'ਚ ਹੋਣਗੇ ਜੀ ਦਸ ਬੰਦੇ।
ਜਦੋਂ ਇੱਥੇ ਗੱਡੀ ਛੱਡ ਕੇ ਇੱਥੇ ਕੀ ਹੋਇਆ? ਜਦੋਂ ਗੱਡੀ ਛੱਡੀ ਉਹਨਾਂ ਨੇ ਕੋਈ ਕੁੱਟਮਾਰ ਹੋਈ ਆ ਜਾਂ ਕੋਈ ਗੋਲੀ ਗੋਲੀ ਚੱਲੀ ਆ, ਕੀ ਹੋਇਆ?
ਕੁੱਟਮਾਰ ਨਹੀਂ ਜੀ, ਗੋਲੀ ਗਾਲੀ ਉਹ ਮਾਰੀ ਸ਼ੀਸ਼ਿਆਂ 'ਚ ਉਹਨਾਂ ਨੇ।
ਇਹ ਸ਼ੀਸ਼ੇ ਗੋਲੀਆਂ ਮਾਰ ਕੇ ਭੰਨੇ ਨੇ ਜੀ?
ਹਾਂਜੀ, ਗੋਲੀਆਂ ਦੀ ਨਾਲ ਹੀ ਫੁੱਟਣਗੇ ਇਸ ਲੋਟ ਤੇ ਸ਼ੀਸ਼ੇ।
ਕੱਲ੍ਹ ਰਾਤ ਗੁਰਮੀਤ ਸਿੰਘ ਹੈਗਾ ਵਾਸੀ ਭਾਦੜਾ ਪਿੰਡ, ਇਹਨਾਂ ਨੇ ਸਾਡੇ ਪਾਸ ਬਿਆਨ ਲਿਖਾਇਆ ਸੀ ਕਿ ਉਹ ਆਪਣੇ ਇੱਥੋਂ ਬੁਢਲਾਡੇ ਤੋਂ ਪਿੰਡ ਨੂੰ ਵਾਪਸ ਜਾ ਰਿਹਾ ਸੀ ਕਾਰ ਦੇ ਉੱਤੇ। ਇੱਕ ਸੰਨੀ ਸੰਦੀਪ ਸੰਨੀ ਨਾਮ ਦਾ ਮੁੰਡਾ ਇਹਦੇ ਨਾਲ ਹੋਰ ਸੀਗਾ। ਇਹ ਕਹਿੰਦਾ ਕਿ ਰਾਮਇੰਦਰ ਸਿੰਘ ਰਾਮਾ ਹੈਗਾ ਤੇ ਇਹਨਾਂ ਦੇ ਟਰੱਕ ਯੂਨੀਅਨ 'ਚ ਹੀ ਇਹਨਾਂ ਦੇ ਨਾਲ ਹੁੰਦਾ ਕਿ ਉਹਨਾਂ ਨੇ ਦੋ ਗੱਡੀਆਂ ਸਾਡੇ ਪਿੱਛੇ ਲਾ ਲਈਆਂ। ਪਹਿਲਾਂ ਤਾਂ ਰਸਤੇ 'ਚ ਘੇਰਨ ਦੀ ਕੋਸ਼ਿਸ਼ ਕਰਦੇ ਸੀ, ਉੱਥੋਂ ਚਲੋ ਇਹ ਭਜਾ ਕੇ ਗੱਡੀ ਅੱਗੇ ਨਿਕਲ ਗਏ ਅਤੇ ਦੋਦੜੇ ਪਿੰਡ ਜਾ ਕੇ ਇਹਨਾਂ ਦੀ ਗੱਡੀ ਅੱਗੇ ਗੱਡੀ ਦੇ ਵਿੱਚ ਗੱਡੀ ਮਾਰ ਕੇ ਅਤੇ ਅੱਗੇ ਲਾ ਕੇ ਗੱਡੀ ਰੁਕ ਗਈ। ਅਤੇ ਇਹਨਾਂ ਦੇ ਉੱਤੇ ਯਾਨੀ ਕਿ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਗੱਡੀ ਦੀ ਭੰਨ ਤੋੜ ਕੀਤੀ, ਪੰਤਾਲੀ ਹਜ਼ਾਰ ਰੁਪਈਆ ਵੀ ਵਿੱਚੋਂ ਚੁੱਕ ਕੇ ਲੈ ਗਏ ਅਤੇ ਇਹਨਾਂ ਨੇ ਗੱਡੀ 'ਚ ਉਤਰ ਕੇ ਆਪਣੀ ਜਿਹੜੀ ਆ ਭੱਜ ਕੇ ਜਾਨ ਬਚਾਈ ਤੇ ਇਹਨਾਂ ਦੇ ਬਿਆਨ ਮੁਤਾਬਕ ਉਹ ਕਹਿੰਦੇ ਵੀ ਸਾਡੇ ਇਹਨਾਂ ਨੇ ਫਾਇਰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ ਤੇ ਇਸ ਕਰਕੇ ਦੇ ਬਿਆਨ ਦੇ ਉੱਤੇ ਤਿੰਨ ਸੌ ਸੱਤ, ਤਿੰਨ ਸੌ ਇਕਤਾਲੀ, ਚਾਰ ਸੌ ਸਤਾਈ ਜਿਹੜੀ ਆਈ ਪੀ ਸੀ ਦੇ ਮੁਤਾਬਕ ਨਵੀਆਂ ਧਾਰਾਵਾਂ ਬੀ ਐਨ ਐਸ ਦੀ ਬਣਦੇ ਨੇ, ਉਹ ਲਗਾ ਕੇ ਮੁਕੱਦਮਾ ਦਰਜ ਕਰ ਲਿਆ ਤੇ ਤਿੰਨ ਚਾਰ ਬੰਦੇ ਬਾਈ ਨੇਮ ਹੈਗੇ ਤੇ ਬਾਕੀ ਕੁਛ ਅਨਨੋਨ ਨੇ ਤੇ ਜੀ ਤਫਤੀਸ਼ ਕਰਕੇ ਜਿਹੜਾ ਹੈਗਾ ਉਹ ਬਹੁਤ ਜਲਦੀ ਹੀ ਇਹਦਾ ਜਾਣੀ ਕਿ ਸਾਰੇ ਬੰਦੇ ਫੜ ਕੇ ਅਸੀਂ ਜੇਲ੍ਹ ਦੇ ਵਿੱਚ ਭੇਜਾਂਗੇ।